ਸਰ, ਸਾਡੇ ਘਰ ਸਾਡੀ ਗਲੀ ਦਾ ਇਹ ਮੁੰਡਾ ਨਿੰਨਾ, ਉਹਨਾਂ ਨਾਲ ਲੜਾਈ ਚੱਲਦੀ ਪਹਿਲਾਂ ਵੀ, ਸਾਡਾ ਉਹਨਾਂ ਤੇ ਪਰਚਾ ਆ। ਤੇ ਉਹਨਾਂ ਨੇ ਨਾਲ 20-25 ਮੁੰਡੇ ਸੀਗੇ, ਉਹ ਆਏ, ਉਹਨਾਂ ਨੇ ਨਾ ਸਾਡਾ ਗੇਟ ਭੰਨਿਆ, ਲੱਤਾਂ ਮਾਰੀਆਂ, ਛੁਰੇ ਮਾਰੇ। ਮੇਰੇ ਵੀ ਗੇਟ ਦੇ ਵਿੱਚ ਦੀ ਛੁਰਾ ਵੱਜਿਆ, ਇੱਥੇ ਇੱਟਾਂ ਮਾਰੀਆਂ, ਇੱਟ ਵੱਜੀ ਸਿਰ 'ਚ। ਤੇ ਮੇਰੇ ਆ ਭਾਜੀ ਆ ਜੇਠ, ਇਹਨਾਂ ਨੂੰ ਵੀ ਕੁੱਟ ਕੇ ਗਏ ਮਾਰ ਕੇ ਬਾਹਰ।
ਕਿੰਨੇ ਜਣੇ ਸੀਗੇ ਟੋਟਲ ਇਹ?
ਕਿੰਨੇ ਜਾਣੇ ਸੀਗੇ ਹੁਣ ਏਦਾਂ ਗਿਣੇ ਨਹੀਂ ਆ, 20-25 ਜਾਣੇ ਸੀਗੇ।
ਤੇ ਤੁਹਾਡੇ ਹੱਥ ਤੇ ਕਿਸ ਚੀਜ਼ ਨਾਲ ਵਾਰ ਕੀਤਾ?
ਛੁਰਾ ਮਾਰਿਆ ਇਹਨਾਂ ਨੇ।
ਤੇ ਜਿਹੜੇ ਬਾਕੀ ਮੁੰਡੇ ਸੀ, ਕਈ ਹਥਿਆਰ ਸੀ ਉਹਨਾਂ ਦੇ ਕੋਲ?
ਹਾਂਜੀ, ਹਥਿਆਰ ਵੀ ਸੀਗੇ, ਛੁਰੇ ਵੀ ਸੀਗੇ, ਇੱਟਾਂ ਵੀ ਮਾਰਦੇ ਪਏ ਸੀ ਸਾਡੇ ਗੇਟ ਦੇ ਉੱਤੋਂ ਦੀ।
ਉਹ ਤੁਹਾਡੀ ਪਛਾਣ 'ਚ ਹੈਗੇ ਤੁਹਾਡੇ ਮੁੰਡੇ ਉਹ ਕੌਣ ਕੌਣ ਨੇ?
ਨਹੀਂ, ਦੋ ਤਿੰਨ ਹੀ ਬਸ ਜਿਹੜੇ ਅਸੀਂ ਵਿੱਚੋਂ ਜਾਣਦੇ ਆ, ਬਾਕੀਆਂ ਨੂੰ ਨਹੀਂ ਜਾਣਦੇ।
ਤੇ ਹੋਰ ਵੀ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਸਿਰ 'ਚ ਵੱਜੀ ਹੈ ਇੱਕ, ਇੱਥੇ ਬਾਂਹ ਤੇ ਵੱਜੀ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਬਸ ਸਾਨੂੰ ਇਨਸਾਫ ਦਿਵਾਇਆ ਜਾਵੇ।
ਠੀਕ ਹੈ। ਭਾਜੀ, ਕੀ ਨਾਂ ਤੁਹਾਡਾ?
ਮਨੀਸ਼ ਕੁਮਾਰ ਵਿਸ਼ੂ ਉਰਫ ਵਿਸ਼ੂ।
ਅੱਜ ਸਿਵਲ ਹਸਪਤਾਲ ਆਏ ਆ, ਕੀ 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 ਮਾਮਲਾ ਹੋਇਆ ਸਾਰਾ ਇਹ?
ਮੇਰੇ ਭਰਾ ਦੀ ਲੜਾਈ ਹੋਈ ਸੀ, ਮੈਂ ਉੱਤੇ ਗਿਆ ਸੀ ਬਚਾਉਣ ਵਾਸਤੇ।
ਅੱਛਾ ਜੀ।
ਤੇ ਉੱਥੇ ਮੈਨੂੰ ਬੰਦਿਆਂ ਨੇ ਰਾਹ ਵਿੱਚ ਹੀ ਫੜ ਲਿਆ।
ਲੜਾਈ ਹੋਈ ਕਿੱਥੇ ਭਾਜੀ?
ਪਲਾਹੀ ਗੇਟ।
ਘਰ 'ਚ ਹੋਈ ਜਾਂ ਬਾਹਰ ਹੋਈ ਕਿਤੇ?
ਬਾਹਰ ਹੋਈ, ਬਾਹਰ।
ਅੱਛਾ ਜੀ, ਤੇ ਕਿੰਨੇ ਬੰਦਿਆਂ ਨੇ ਕੁੱਟਿਆ ਤੁਹਾਨੂੰ?
ਮੈਨੂੰ ਘੱਟੋ ਘੱਟ 7-8 ਬੰਦਿਆਂ ਨੇ ਕੁੱਟਿਆ।
ਪਛਾਣ ਕਰਦੇ ਬੰਦਿਆਂ ਦੀ ਕੌਣ ਬਈ?
ਹਾਂਜੀ।
ਕੀ ਨਾਮ ਉਹਨਾਂ ਦੇ?
ਨਿੰਨੀ, ਪ੍ਰੇਮ, ਭੋਲੂ, ਕੰਨੀ ਤੇ ਟੋਨੀ।
ਇਹਨਾਂ ਦੇ ਹੱਥ 'ਚ ਕੋਈ ਹਥਿਆਰ ਸੀਗੇ ਜਾਂ ਕਿੱਦਾਂ?
ਹਥਿਆਰ ਵੀ ਸੀ, ਸਭ ਕੁਝ ਸੀ। ਆਹ ਦੇਖੋ, ਮੇਰੇ ਨਾ ਸੱਟਾਂ ਕਿੰਨੀਆਂ ਲੱਗੀਆਂ।
ਤੇ ਕੀ ਮਾਮਲਾ ਕੀ ਹੋਇਆ ਸਾਰੇ ਲੜਾਈ ਦਾ? ਕੋਈ ਪੁਰਾਣੀ ਰੰਜਿਸ਼ ਸੀਗੀ?
ਪੁਰਾਣੀ ਰੰਜਿਸ਼ ਸੀ ਸਾਡੀ।
ਇਹ
ਪਹਿਲੀ ਪਹਿਲੀ ਲੜਾਈ ਚੱਲਦੀ ਪਈ ਆ ਨਿੰਨੀ ਹੁਣਾਂ ਨਾਲ,
ਅੱਛਾ ਜੀ।
ਜਿਹਦੇ ਵਿੱਚ ਇਹ ਦੋਸ਼ੀ ਪਾਏ ਗਏ ਆ।
ਠੀਕ ਹੈ ਜੀ।
ਤੇ ਮਾਮਲਾ ਕੋਰਟ ਵਿੱਚ ਚੱਲਦਾ ਪਿਆ ਵਾ।
ਠੀਕ ਹੈ ਭਾਈ।
ਪੂਰੀ ਰੰਜਿਸ਼ ਕੱਢੀ ਇਹਨਾਂ ਨੇ।
ਇਹ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੌਰਵ ਆ ਜੀ।
ਆ ਸਿਵਲ ਹਸਪਤਾਲ ਆਏ, ਕੀ ਕਰਨਾ ਭਾਜੀ?
ਹਾਂਜੀ, ਮੇਰੇ ਭਰਾ ਦੇ ਸੱਟ ਲੱਗੀ ਆ। ਇਹਨਾਂ ਨੇ ਉਹ ਮੁੰਡਿਆਂ ਨੇ ਕੁੱਟਿਆ, ਉਹ ਨਿੰਨੀ, ਪ੍ਰੇਮ, ਕੰਨੀ, ਡੋਨੀ, ਇੱਕ ਦਾ ਨਾਮ ਹੈਗਾ ਭੋਲੂ।
ਕੀ ਕਾਰਨ ਹੋਇਆ ਭਾਈ ਲੜਾਈ ਦਾ?
ਕਾਰਨ ਨਾ ਸਾਡੀ ਲੜਾਈ ਚੱਲਦੀ ਸੀ ਪਹਿਲਾਂ ਤਾਂ ਉਹਨਾਂ ਨੇ ਮੇਰਾ ਪਹਿਲਾਂ ਨਾ ਮੈਂ ਘਰ ਇਕੱਲਾ ਇੱਦਾਂ ਘਰ ਆਇਆ ਸੀ, ਉਹਨਾਂ ਨੇ ਮੇਰੇ ਘਰ ਆ ਕੇ ਹਮਲਾ ਕਰਤਾ। ਸਾਡਾ ਗੇਟ ਵੀ ਭੰਨਿਆ ਪਿਆ, ਤੁਸੀਂ ਹੋਰ ਵੀ ਦੇਖਿਓ, ਵੀਡੀਓ ਬਣਾਈਓ, ਘਰ ਕਿੱਦਾਂ ਇੱਟਾਂ, ਮੇਰਾ ਦਰਵਾਜ਼ਾ ਵੀ ਟੁੱਟਿਆ ਪਿਆ। ਮੇਰੇ ਬੱਚੇ ਸੀ ਛੋਟੇ, ਘਰ ਤਿੰਨ ਬੱਚੇ ਆ ਮੇਰੇ, ਮੈਂ ਉਹਨਾਂ ਨੂੰ ਬਚਾਉਣ ਲਈ ਆ ਨਾ, ਮੇਰੇ ਵਾਈਫ ਦੇ ਵੀ ਸੱਟ ਲੱਗੀ ਆ, ਛੁਰਾ ਲੱਗਾ ਬਾਂਹ ਤੇ।
ਕਿੰਨੇ ਜਣੇ ਸੀਗੇ ਟੋਟਲ ਭਾਜੀ ਇਹ?
ਇਹ ਹੈਗੇ ਹੀ 10-12 ਜਣੇ ਹੈਗੇ ਸੀ, ਬਾਕੀ ਅਣਪਛਾਤੇ ਜਿਨ੍ਹਾਂ ਨੂੰ ਮੈਂ ਜਾਣਦਾ, ਤੁਹਾਨੂੰ ਨਾਮ ਦੱਸਿਆ ਮੈਂ ਤੁਹਾਨੂੰ।
ਕੋਈ ਸੀਸੀਟੀਵੀ ਵਗੈਰਾ ਲੱਗੇ ਆ ਘਰ ਦੇ ਬਾਹਰ ਜਾਂ ਅੰਦਰ?
ਹਾਂਜੀ ਹਾਂਜੀ, ਲੱਗੇ ਆ। ਉਹ ਹੁਣ ਮਹੱਲੇ ਦੇ ਕਹਿੰਦੇ ਸਾਡਾ ਟੀਵੀ ਸਕਰੀਨ ਟੁੱਟੀ ਆ, ਜੇ ਬਹਾਨੇ ਕਰਦੇ ਕੋਈ, ਤੁਹਾਨੂੰ ਪਤਾ ਹੀ ਆ, ਗਵਾਹੀ ਦਿੰਦਾ ਨਹੀਂ ਹੈਗਾ ਇੱਦਾਂ ਤਾਂ, ਪਰ ਅਸੀਂ ਲੈ ਲਾਂਗੇ ਕੋਈ ਨਾ।
ਕੋਈ ਹਥਿਆਰ? ਹਥਿਆਰ ਵੀ ਸੀਗੇ ਮੁੰਡਿਆਂ ਤੋਂ ਜਾਂ ਕਿੱਦਾਂ?
ਹਾਂਜੀ ਹਾਂਜੀ, ਹਥਿਆਰ ਇੱਟਾਂ, ਉਹਨਾਂ ਨੇ ਇੱਟਾਂ ਪਤਾ ਨਹੀਂ ਕਿੱਥੋਂ ਲੈ ਕੇ ਆਏ, ਗਲੀ 'ਚ ਦੇਖੀ ਉਹਦਾ ਸਹੀ ਕਿੱਦਾਂ ਇੱਟਾਂ ਖਿਲਰੀਆਂ ਪਈ ਆ। ਛੁਰੇ ਵੀ ਸੀ ਉਹਨਾਂ ਤੋਂ।
ਕੋਈ ਹੋਰ ਹਥਿਆਰ?
ਆਹ ਛੁਰੇ ਸੀ, ਆਹ ਦਾਤਰ ਦੂਤਰ ਵਗੈਰਾ ਸੀ, ਬੇਸ ਬੈਟ ਸੀ, ਕੜੇ।
ਕਿੰਨੇ ਕੁ ਵਜੇ ਦਾ ਮਾਮਲਾ ਭਾਜੀ ਇਹ ਸਾਰਾ?
ਇਹ 9:30 ਵਜੇ ਦਾ ਮਾਮਲਾ ਵਾ।
9:30 ਵਜੇ ਦਾ।
ਹਾਂਜੀ ਹਾਂਜੀ।
ਤੇ ਪੁਲਿਸ ਕੰਪਲੇਂਟ ਕੀਤੀ ਭਾਈ ਤੁਸੀਂ ਮੌਕੇ ਤੇ?
ਨਹੀਂ, ਅਸੀਂ ਤਾਂ ਸਿੱਧਾ ਉਹ ਆਹੋ, ਗਏ ਸੀ ਸਿਟੀ, ਉਹ ਕਹਿੰਦੇ ਪਹਿਲਾਂ MRR ਕਟਾਓ ਬਿਆਨ, ਫਿਰ ਤੁਹਾਡੇ ਬਿਆਨ ਲਵਾਂਗੇ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਇਹੀ ਆ ਕਿ ਆ ਇਹਨਾਂ ਨੇ ਪਹਿਲਾਂ ਵੀ ਕਾਫੀ ਆ ਨਾ ਜਿਹੜੀ ਆ ਹੁਸ਼ਿਆਰਪੁਰ ਰੋਡ ਤੇ ਗੱਡੀਆਂ ਗੁੱਡੀਆਂ ਭੰਨੀਆਂ ਸੀ, ਇਹ ਉਹਨਾਂ 'ਚ ਵੀ ਇਨਵੋਲਵ ਸੀ।
ਠੀਕ ਹੈ ਜੀ।
ਅਸੀਂ ਇਹ ਕਿ ਫੈਮਿਲੀ ਵਾਲੇ ਬੰਦੇ, ਅਸੀਂ ਲੜਨਾ ਝਗੜਨਾ ਨਹੀਂ ਚਾਹੁੰਦੇ, ਇਹਦਾ ਨਜਾਇਜ਼ ਫਾਇਦਾ ਉਠਾਉਂਦੇ ਆ ਬਸ।
ਇਹ ਜਿਹੜਾ ਇੱਕ ਲੜਾਈ ਝਗੜੇ ਦਾ ਮਾਮਲਾ ਆਇਆ ਸਰ?
ਅੱਜ ਤਕਰੀਬਨ 10-11 ਕੁ ਵਜੇ ਦੇ ਵਿੱਚ ਵਿੱਚ ਦੋ ਪੇਸ਼ੈਂਟ ਆਏ, ਇੱਕ ਮਰਦ ਸੀ ਦਰਮਿਆਨੀ ਉਮਰ ਦਾ ਤੇ ਇੱਕ ਛੋਟੀ ਉਮਰ ਦੀ ਲੇਡੀ ਸੀ, ਤੇ ਇਹਨਾਂ ਲੜਾਈ ਝਗੜੇ ਕੰਮ ਮੇਰੇ ਕੋਲ ਆਏ, ਜਿਨ੍ਹਾਂ ਦਾ ਪਰਚਾ ਕੱਟ ਕੇ ਅਗਲੀ ਕਾਰਵਾਈ ਲਈ ਦੇ।
ਸਰ, ਸੱਟਾਂ ਵਗੈਰਾ ਕਿੰਨੀਆਂ ਕੁ ਲੱਗੀ?
ਪੁਲਿਸ ਇਨਫੋਰਮ। ਠੀਕ ਠਾਕ ਨੇ, ਬਾਕੀ ਇੱਕ ਅੱਧੇ ਦੀ ਹੈਗੀ ਹੈ ਥੋੜ੍ਹੀ, ਉਹ ਦਿਖਾਉਣ ਵਾਲੀ ਹੈ, ਜਿਹੜਾ ਮਾਹਿਰ ਡਾਕਟਰ ਦੇ ਲਈ ਰਾਖਵੀਂ ਰੱਖ ਲਈ ਹੈ।
ਠੀਕ ਹੈ ਜੀ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਏਐਸਆਈ ਰਜਿੰਦਰ ਸਿੰਘ ਮੇਰਾ ਨਾਂ ਜੀ। ਅਸੀਂ ਪੀਸੀਆਰ phagwara ਸ਼ਹਿਰ ਡਿਊਟੀ ਕਰਦੇ ਹਾਂ। ਸਾਨੂੰ 112 ਨੰਬਰ ਤੋਂ ਕਾਲ ਆਈ ਕੰਟਰੋਲ ਰੂਮ kapurthala ਤੋਂ ਕਿ ਪਲਾਹੀ ਗੇਟ ਦੇ ਵਿੱਚ ਲੜਾਈ ਝਗੜਾ ਹੋ ਰਿਹਾ ਜੀ।
ਹਾਂਜੀ। ਅੱਛਾ ਜੀ।
ਜਦੋਂ ਇਸ ਮੌਕੇ ਤੇ ਵੇਖਿਆ, ਇੱਕ ਮਰੀਜ਼ ਜ਼ਿਆਦਾ ਜ਼ਖਮੀ ਸੀ, ਉਹਨੂੰ ਚੁੱਕ ਕੇ ਇੱਥੋਂ ਸਿਵਲ ਹਸਪਤਾਲ ਲਿਆ ਕੇ ਐਡਮਿਟ ਕਰਾਇਆ ਗਿਆ।
ਕੋਈ ਕਾਰਨ ਲੱਭਾ ਸਰ ਲੜਾਈ ਦਾ ਇਹਨਾਂ ਨਾਲ?
ਉਹਨਾਂ ਦਾ ਆਪਸੀ ਲੱਗ ਕੇ ਆਂਢ ਗੁਆਂਢ ਦੇ ਇੱਕ ਦੂਜੇ ਨਾਲ ਝਗੜਾ ਸੀ ਕੋਈ ਸਰ।
ਠੀਕ ਹੈ ਸਰ।